ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੀਵੀ Des Punjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸੁਖਬੀਰ ਬਾਦਲ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਸੀ, ਕਿਸੇ ਨੂੰ ਡੀਜ਼ਲ ਦੇ ਰਹੇ ਸੀ, ਕਿਸੇ ਨੂੰ ਨਗਦ ਪੈਸੇ ਦੇ ਰਹੇ ਸੀ, ਤਾਂ ਇੱਕ ਲਹਿਰ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਲੋਕਾਂ ਦੀ ਜਿਹੜੀ ਆ ਉਹ ਬਣਦੀ ਦਿਖਾਈ ਦੇ ਰਹੀ ਸੀ। ਤਾਰੀਫਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ ਬਈ ਸੁਖਬੀਰ ਬਾਦਲ ਜਿਹੜੇ ਆ ਇਹ ਪਬਲਿਕ ਦੇ ਵਿੱਚ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਨੇ, ਲੋਕਾਂ ਨਾਲ ਮਿਲ ਰਹੇ ਆ, ਉਹਨਾਂ ਦਾ ਦੁੱਖ ਦਰਦ ਸਮਝ ਰਹੇ ਆ ਤੇ ਉਹਨਾਂ ਦੀ ਮਾਲੀ ਸਹਾਇਤਾ ਵੀ ਜਿਹੜੀ ਆ ਇਮਦਾਦ ਦੇ ਰੂਪ ਵਿੱਚ ਕਰ ਰਹੇ ਆ। ਹੁਣ ਪੰਜ ਮੈਂਬਰੀ ਕਮੇਟੀ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਆ, ਮਾਫ ਕਰਨਾ, ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਆ, ਉਹ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਤਾਂ ਉਹ ਇਸ ਸੇਵਾ ਦੇ ਉੱਤੇ ਬੜੇ ਵੱਡੇ ਇਲਜ਼ਾਮ ਲਾਉਂਦੇ ਆ। ਕਹਿੰਦੇ ਵੀ ਦਰਅਸਲ ਇਹ ਸਾਰਾ ਪੈਸਾ sgpc ਦਾ, ਸਾਨੂੰ ਕੋਈ ਇਤਰਾਜ਼ ਨਹੀਂ ਅਗਰ sgpc ਲੋਕਾਂ ਦੀ ਸੇਵਾ ਕਰੇ, ਪਰ ਸੁਖਬੀਰ ਬਾਦਲ ਨੂੰ ਅੱਗੇ ਕਿਉਂ ਕੀਤਾ ਗਿਆ, ਤੁਹਾਤੋਂ ਇਹ ਵੀ ਸਮਝਦੇ ਆ। ਦੂਜੀ ਵੱਡੀ ਖਬਰ ਭੱਟੀ ਸਾਹਿਬ ਇਹ ਆ ਵੀ ਸੰਦੀਪ ਸਿੰਘ ਸੰਨੀ, ਅੰਮ੍ਰਿਤਸਰ ਦੀ ਅਕਤੂਬਰ ਮਹੀਨੇ ਦੀ ਦੋ ਹਜ਼ਾਰ ਬਾਈ ਦੀ ਉਹ ਘਟਨਾ ਜਦੋਂ ਸੰਦੀਪ ਸੂਰੀ ਦਾ ਕਤਲ ਕਰ ਦਿੱਤਾ ਜਾਂਦਾ, ਸੁਧੀਰ ਸੂਰੀ ਦਾ, ਉਹ ਤੋਂ ਬਾਅਦ ਇਹ ਚਰਚਾ ਚ ਆਉਂਦਾ, ਫੜ ਲਿਆ ਜਾਂਦਾ, ਅੱਜ ਕੱਲ ਪਟਿਆਲਾ ਦੀ ਜੇਲ੍ਹ 'ਚ ਬੰਦ ਸੀਗੀ ਤੇ ਕੱਲ ਦੇਰ ਰਾਤ ਸੰਦੀਪ ਸੰਨੀ ਨੇ ਜਿਹੜਾ ਵਾ ਉਹ ਤਿੰਨ ਪੁਲਿਸ ਮੁਲਾਜ਼ਮਾਂ ਦੇ ਉੱਤੇ ਹਮਲਾ ਕੀਤਾ ਜਿਹੜੇ ਸਜ਼ਾ ਯਾਫਤਾ ਸੀ, ਉਸੇ ਬੈਰਕ ਦੇ ਵਿੱਚ ਬੰਦ ਸੀ। ਹੁਣ ਸੰਦੀਪ ਸਿੰਘ ਸੰਨੀ ਨੇ ਹਮਲਾ ਕਿਉਂ ਕੀਤਾ ਤੇ ਇਸ ਵਕਤ ਕੀ ਸਥਿਤੀ ਆ ਜਿਨ੍ਹਾਂ ਦੇ ਉੱਤੇ ਹਮਲਾ ਕੀਤਾ ਗਿਆ? ਤੇ ਤੀਜੀ ਵੱਡੀ ਗੱਲ, ਮੁੱਖ ਮੰਤਰੀ ਮਾਨ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ, ਬਾਹਰ ਆ ਗਏ ਆ, ਆਉਂਦਿਆਂ ਨੇ ਹੀ ਕੈਬਨਿਟ ਦੀ ਮੀਟਿੰਗ ਸੱਦੀ ਹੈ, ਪਰ ਇਹਦੇ ਨਾਲ ਹੀ ਜਿੱਥੇ ਕੈਬਨਿਟ ਦੀ ਮੀਟਿੰਗ ਸੱਦੀ ਹੈ ਉੱਥੇ ਹੀ ਇਹਨਾਂ ਦੇ ਇੱਕ ਐਮਐਲਏ ਦੇ ਜਿਹੜੇ ਪਤੀ ਆ ਉਹਨਾਂ ਤੇ ਇਲਜ਼ਾਮ ਲੱਗਿਆ ਵੀ ਕਿਸੇ ਡਾਕਟਰ ਨੂੰ ਧਮਕਾ ਰਹੇ ਆ। ਇਹ ਤਿੰਨੋਂ ਅਹਿਮ ਵਿਸ਼ਿਆਂ ਦੇ ਉੱਤੇ ਆਪਾਂ ਚਰਚਾ ਕਰਦੇ ਆ ਤੇ ਸਭ ਤੋਂ ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਆ ਵੀ ਸੰਦੀਪ ਸਿੰਘ ਸੰਨੀ ਨੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਜਿਹੜੇ ਸਜ਼ਾ ਯਾਫਤਾ ਸੀ ਉਹਨਾਂ ਤੇ ਹਮਲਾ ਕੀਤਾ, ਕਿਉਂ ਕੀਤਾ, ਇਹਦੇ ਪਿੱਛੇ ਕਾਰਨ ਕੀ ਬਣਿਆ ਭੱਟੀ ਸਾਹਿਬ?
ਸੰਦੀਪ ਖਰਲ ਸਾਹਿਬ, ਸੰਦੀਪ ਸਿੰਘ ਖਰਲ ਜੀ, ਸੰਦੀਪ ਸਿੰਘ ਸੰਨੀ ਦੀ ਗੱਲ ਕਰਨ ਤੋਂ ਪਹਿਲਾਂ ਕਿਤੇ ਗੱਲ ਰੜ ਗਈ ਹੋਵੇ ਤੇ ਗੁੱਸਾ ਨਾ ਕਰਿਓ।
ਹਾਂਜੀ।
ਸੰਦੀਪ ਸਿੰਘ ਸੰਨੀ ਜਿਹੜਾ ਵਾ ਬੇਸਿਕਲੀ ਅੰਮ੍ਰਿਤਧਾਰੀ ਸਿੰਘ ਤੇ ਬਕਾਇਦਾ ਤੌਰ ਤੇ ਅੰਮ੍ਰਿਤਪਾਲ ਨਾਲ ਪਿਛਲੇ ਕੁਝ ਸਮੇਂ ਤੋਂ ਜੁੜਿਆ ਸੀਗਾ ਤੇ ਜਿਹੜੇ ਪੈਰੋਕਾਰ ਇੱਕ ਹੀ ਕਹਿੰਦੇ ਸਾਡਾ ਏਜੰਡਾ ਖਾਲਿਸਤਾਨ, ਸਾਡਾ ਘਰ। ਤੇ ਕੁਝ ਸਮੇਂ ਤੋਂ ਜਿਹੜਾ ਸੰਦੀਪ ਸਿੰਘ ਸੰਨੀ ਆਪਣਾ ਬਕਾਇਦਾ ਤੌਰ ਤੇ ਕਾਰੋਬਾਰ ਕਰਦਾ ਸੀ, ਰੈਡੀਮੇਡ ਕੱਪੜਿਆਂ ਦੇ ਅੱਛੀ ਦੁਕਾਨ ਚਲਾਉਂਦਾ ਸੀ, ਆਪਣਾ ਪਰਿਵਾਰ ਪਾਲਦਾ ਸੀਗਾ। ਜਦੋਂ ਤੋਂ ਅੰਮ੍ਰਿਤਪਾਲ ਦੇ ਟੇਟੇ ਚੜ੍ਹ ਗਿਆ ਉਸ ਗਰੁੱਪ ਦੇ, ਉਹਨਾਂ ਨੂੰ ਇਹੋ ਜਿਹਾ ਟੀਕਾ ਲੱਗਾ, ਲਓ ਜੀ ਸਾਨੂੰ ਤੇ ਹੁਣ ਖਾਲਿਸਤਾਨ ਮਿਲ ਜਾਣਾ। ਉਹਨੇ ਰੋਜ਼ ਦਰਬਾਰ ਸਾਹਿਬ ਵੀ ਜਾਣਾ ਸ਼ੁਰੂ ਕਰਤਾ, ਅੰਮ੍ਰਿਤ ਵੀ ਛਕ ਲਿਆ ਤੇ ਪੂਰਾ ਅੰਮ੍ਰਿਤਧਾਰੀ ਹੋ ਕੇ ਜਿਹੜਾ ਸੀ ਉਹਦੀ ਸੋਚ ਵੀ ਬਦਲਤੀ ਅਗਲਿਆਂ ਦੀ।
ਉਹ ਸੋਚ ਬਦਲਣ ਤੋਂ ਬਾਅਦ ਬਾਈ ਗਨਮੈਨ ਮਿਲੇ ਸੀ ਕਿ ਸੂਰੀ ਨੂੰ,
ਹੂੰ।
ਤੇ ਸੂਰੀ ਦਾ ਇੱਕ ਨਕਾਤੀ ਪ੍ਰੋਗਰਾਮ ਸੀ ਵੀ ਉਹਦੀ ਦੁਕਾਨਦਾਰੀ ਇਸੇ ਗੱਲ ਤੇ ਚੱਲਦੀ ਸੀ ਵੀ ਮੈਂ ਖਾਲਿਸਤਾਨ ਦੇ ਖਿਲਾਫ ਬੋਲਣਾ, ਜਿਵੇਂ ਮਾਨ ਸਾਹਿਬ ਦੀ ਦੁਕਾਨਦਾਰੀ ਚੱਲਦੀ ਹੈ ਨਾ, ਮੈਂ ਖਾਲਿਸਤਾਨ ਦੇ ਹੱਕ 'ਚ ਬੋਲਣਾ। ਉਹਦੀ ਦੁਕਾਨਦਾਰੀ ਚੱਲਦੀ ਵੀ ਖਾਲਿਸਤਾਨੀਆਂ ਦੇ ਖਿਲਾਫ, ਅੱਤਵਾਦੀਆਂ ਦੇ ਖਿਲਾਫ, ਵੱਖਵਾਦੀਆਂ ਦੇ ਖਿਲਾਫ, ਵਿਚਰੇ ਸਿੱਖਾਂ ਦੇ ਖਿਲਾਫ ਉਹਨੇ ਗੁੱਸਾ ਜਿਹੜਾ ਸੀ ਆਪ ਤੇ ਕੱਢਦਾ ਸੀ। ਇੱਥੋਂ ਤੱਕ ਸਿੱਖਾਂ ਨੂੰ ਕਿਹਾ ਸੀ ਮੈਂ ਸਿੱਖਾਂ ਦੀ ਨਸਲ ਬਦਲ ਦੂੰਗਾ, ਤੇ ਸਾਡੀਆਂ ਜਥੇਬੰਦੀਆਂ ਦੇ ਘਰ ਦੇ ਬਾਹਰ ਜਾ ਕੇ ਬਹਿ ਗਈਆਂ, ਦੱਸ ਆ ਬਾਹਰ ਨਿਕਲ ਤੂੰ, ਤੇ ਪੁਲਿਸ ਨੇ ਬੜੀ ਮੁਸ਼ਕਲ ਨਾਲ ਦੋਵਾਂ ਤੋਂ ਸਮਝੌਤਾ ਕਰਾਇਆ ਸੀ। ਇਸ ਕਰਕੇ ਉਹ ਕਈ ਵਾਰੀ ਇਹੋ ਜਿਹੇ ਕੁੜੱਤਣ ਭਰੇ ਸ਼ਬਦ ਬੋਲਦਾ ਸੀ ਜਿਹੜੇ ਬਕਾਇਦਾ ਤੌਰ ਤੇ ਨਹੀਂ ਬੋਲਣੇ ਚਾਹੀਦੇ ਸੀਗੇ। ਗੋਪਾਲ ਮੰਦਰ ਹੈ ਅੰਮ੍ਰਿਤਸਰ ਚ, ਕਸ਼ਮੀਰ ਐਵਨਿਊ ਵਾਲੇ ਪਾਸੇ, ਬੜਾ ਮਸ਼ਹੂਰ ਮੰਦਰ ਆ। ਉਹਨਾਂ ਦੀ ਮੈਨੇਜਮੈਂਟ ਦਾ ਕੋਈ ਝਗੜਾ ਚੱਲਦਾ ਸੀ ਤੇ ਇਹਨੂੰ ਕਿਸੇ ਨੇ ਉਂਗਲ ਲਾਈ ਵੀ ਜਾ ਭਾਈ ਜਾ ਕੇ ਕਬਜ਼ਾ ਕਰ ਉੱਥੇ। ਇਹਨਾਂ ਮੈਨੇਜਮੈਂਟ ਦੇ ਖਿਲਾਫ ਧਰਨਾ ਲਾਤਾ ਵੀ ਇਹਨਾਂ ਮੂਰਤੀਆਂ ਦੀ ਬੇਅਦਬੀ ਕੀਤੀ ਹੈ, ਮੂਰਤੀਆਂ ਕਿੱਥੋਂ ਲਿਆਂਦੀਆਂ, ਕਿਵੇਂ ਲਿਆਂਦੀਆਂ, ਕੀ ਤੋੜੀਆਂ ਮਰੋੜੀਆਂ, ਕੀ ਕੀਤਾ ਇਹ ਨਹੀਂ ਪਤਾ। ਤੇ ਉੱਥੇ ਸੰਦੀਪ ਸੰਨੀ ਦੀ ਲਾਗੇ ਦੁਕਾਨ ਸੀ।
ਹੂੰ।
ਇਹ ਆਪਣੀ ਡੱਬ ਦੇ ਵਿੱਚ ਪਿਸਤੌਲ ਬੱਤੀ ਬੋਰ ਦਾ ਅੜਾ ਕੇ ਤੁਰਿਆ ਫਿਰਦਾ ਸੀ, ਪੁਲਿਸ ਨੂੰ ਵੀ ਪਤਾ ਸੀ, ਸਾਰੇ ਜਾਣਦੇ ਸੀ ਉਹਨੂੰ, ਸੰਦੀਪ ਸੰਨੀ ਇੱਕ ਸ਼ਰੀਫ ਵਿਅਕਤੀ ਹੈ। ਲੇਕਿਨ ਜਦੋਂ ਇਹ ਆ ਕੇ ਬਹਿ ਗਿਆ ਉੱਥੇ, ਘੱਟੋ ਘੱਟ ਇੱਕ ਨਹੀਂ ਚਾਲੀ ਪੰਜਾਹ ਡੀਸੀਪੀ ਉੱਥੇ ਆ, ਡੀਐਸਪੀ ਉੱਥੇ ਆ, ਐਸਐਚਓ ਉੱਥੇ ਆ, ਸੀਏ ਇੰਚਾਰਜ ਉੱਥੇ ਆ। ਜਦੋਂ ਇਹ ਛੇ ਗੋਲੀਆਂ ਆਪਣੀ ਕੱਢਦਾ ਤੇ ਤਾੜ ਤਾੜ ਕਰਦੀਆਂ ਜਿਹੜੀਆਂ ਸੀ ਉਹ ਸੁਧੀਰ ਸੂਰੀ ਦੇ ਸਿਰ ਨਹੀਂ ਕੱਢ ਦਿੰਦਾ, ਤੇ ਸਿਰ 'ਚ ਗੋਲੀ ਵੱਜੀ ਤੇ ਬਚਣਾ ਕਿੱਥੋਂ ਸੀ? ਸੁਧੀਰ ਸੂਰੀ ਡਿੱਗ ਪੈਂਦਾ, ਭਗਦੜ ਭਗਦੜ ਮੱਚ ਜਾਂਦੀ ਆ, ਲੋਕ ਇੱਧਰ ਭੱਜਣ ਲੱਗ ਪੈਂਦੇ ਆ। ਤੇ ਸਾਡੀ ਬਹਾਦਰ ਪੁਲਿਸ ਇਹਨਾਂ ਬੰਦਿਆਂ ਚੋਂ ਇੱਕ ਵੀ ਬੰਦਾ ਉੱਥੇ ਵਿਖਾਈ ਨਹੀਂ ਦਿੱਤਾ, ਭੱਜਦੇ ਵਿਖਾਈ ਦਿੱਤੇ ਕਿ ਕਿਵੇਂ ਭੱਜ ਰਹੇ ਨੇ ਉੱਥੋਂ, ਕਿਵੇਂ ਲੁਕ ਰਹੇ ਨੇ ਉੱਥੋਂ। ਇਸ ਕਰਕੇ ਕਹਿੰਦੇ ਹੁੰਦੇ ਆ ਕਿ ਬਾਡੀਗਾਰਡ ਸਾਂਭੋ, ਬਾਡੀ ਦੀ ਕੋਈ ਲੋੜ ਨਹੀਂ, ਬਾਡੀ ਦੀ ਕੋਈ ਗੱਲ ਨਹੀਂ। ਅਗਲਿਆਂ ਨੇ ਬਾਡੀ ਸਾਂਭਤੀ, ਉਹ ਬੜੇ ਆਰਾਮ ਨਾਲ ਉੱਥੇ ਇੱਕ ਸਾਹਮਣੇ ਘਰ 'ਚ ਗਿਆ, ਉਹਨਾਂ ਦੇ ਕੋਠੇ ਤੇ ਚੜ੍ਹ ਜਾਂਦਾ। ਪੁਲਿਸ ਦੀ ਹਿੰਮਤ ਨਹੀਂ ਫੜਨ ਦੀ, ਲੋਕ ਹੀ ਫੜ ਕੇ ਕਹਿੰਦੇ ਵੀ ਆ ਜਾ, ਜਿਹੜਾ ਤੂੰ ਕੰਮ ਕਰਨਾ ਸੀ ਕਰ ਲਿਆ, ਹੁਣ ਛੱਡ ਪਰਾਂ ਇਸ ਗੱਲ ਨੂੰ, ਤੂੰ ਆ ਜਾ। ਤੇ ਆ ਕੇ ਉਹ ਉਹਨੂੰ ਫੜਾ ਦਿੰਦੇ ਪੁਲਿਸ ਨੂੰ, ਪੁਲਿਸ ਲੈ ਜਾਂਦੀ। ਉਹਦਾ ਮੁੰਡਾ ਲਾਈਵ ਹੋ ਕੇ ਉਹਦੇ ਉਹਦੇ ਤੋਂ ਵੱਧ ਵੀ ਕੁੜੱਤਣ ਭਰੇ ਸ਼ਬਦ ਬੋਲਦਾ ਵਾ।
ਤੇ ਉਹਨੂੰ ਫਿਰ ਵਿਦੇਸ਼ ਤੋਂ ਫੋਨ ਆਉਂਦਾ ਵੀ ਤੇਰਾ ਪਿਓ ਤੇ ਮਰ ਗਿਆ ਤੇ ਤੂੰ ਇਹ ਗੱਲ ਯਾਦ ਰੱਖੀ, ਉਹਦੀ ਸਤਾਰਵੀਂ ਤੋਂ ਪਹਿਲਾਂ ਪਹਿਲਾਂ ਤੇਰਾ ਵੀ ਫਾਤਿਹਾ ਪੜ੍ਹ ਦਿੱਤਾ ਜਾਊ, ਸੋਧਾ ਲਾ ਦਿੱਤਾ ਜਾਊਗਾ। ਉਹ ਡਰ ਜਾਂਦਾ, ਅਗਲੇ ਦਿਨ ਫਿਰ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਚਲੋ ਚੰਗੀ ਗੱਲ ਆ। ਪਹਿਲੀ ਗੱਲ ਤੇ ਜੇ ਕਿਤੇ ਸੁਧੀਰ ਸੂਰੀ ਇਹੋ ਜਿਹਾ ਜ਼ਹਿਰ ਨਾ ਹੋਵੇ, ਉਹਨਾਂ ਦੀ ਦੁਕਾਨਦਾਰੀ ਨਹੀਂ ਚੱਲਣੀ। ਉਹਦੀ ਦੁਕਾਨਦਾਰੀ ਜ਼ਹਿਰ ਕਰਕੇ ਚੱਲਦੀ ਸੀ ਤੇ ਇਧਰੋਂ ਇਹ ਅੰਮ੍ਰਿਤਪਾਲ ਹੋਰਾਂ ਦੀ ਖੇਮੇ 'ਚ ਆ ਗਿਆ ਸੀ, ਜਿੱਥੋਂ ਇਹਨੇ ਉਹ ਕਾਰਜ ਕੀਤਾ। ਅੰਮ੍ਰਿਤਸਰ ਜੇਲ੍ਹ ਤੇ ਪਟਿਆਲਾ ਜੇਲ੍ਹ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ। ਵੈਸੇ ਕੋਈ ਬਹੁਤਾ ਵੱਡਾ ਨਹੀਂ, ਰਾਮਗੜੀਆ ਭਾਈਚਾਰੇ ਨਾਲ ਸੰਬੰਧ ਰੱਖਦਾ ਮੁੰਡਾ, ਦੋ ਤਿੰਨ ਭਰਾ ਨੇ, ਇਹਨਾਂ ਦੇ ਫਾਦਰ ਦੀ ਪਿੱਛੇ ਜੇ ਡੈਥ ਵੀ ਹੋ ਗਈ ਹੈ। ਉਦੋਂ ਇਹਨਾਂ ਨੂੰ ਛੁੱਟੀ ਮਿਲੀ ਸੀ ਆਪਣੇ ਇੱਥੇ ਉਹਦੇ 'ਚ ਸਿਰਫ ਭੋਗ ਸਮਾਗਮ ਚ ਆਉਣ ਦੀ।
ਬਿਲਕੁਲ।
ਹੁਣ ਹੋਇਆ ਕੀ, ਇਹ ਜਿਹੜੇ ਤਿੰਨ ਅਫਸਰ ਨੇ, ਗੁਰਬਚਨ ਸਿੰਘ ਮਾਣੋਚਲ ਮਾਣੋਚਲ ਦਾ ਨਹੀਂ ਸੀਗਾ, ਲੇਕਿਨ ਜਲਾਦ ਕਰਕੇ ਉਹਨੂੰ ਮਾਣੋਚਲ ਕਿਹਾ ਜਾਂਦਾ ਸੀ ਵੀ ਇਹ ਦਿਲ ਗੁਰਬਚਨ ਸਿੰਘ ਮਾਣੋਚਲ ਪੰਥਕ ਕਮੇਟੀ ਨਾਲ ਰੱਖਦਾ, ਉਹਦੇ ਕੰਮ ਕਰਨਾ ਜਾਣਦਾ। ਸੂਬਾ ਸਰਹੰਦ ਸੂਬਾ ਸਰਹੰਦ ਨਹੀਂ ਸੀਗਾ, ਲੇਕਿਨ ਉਹ ਕਹਿੰਦਾ ਹੁੰਦਾ ਸੀ, ਓਏ ਸਿਖੜਿਓ, ਤੁਸੀਂ ਸੂਬਾ ਸਰਹੰਦ ਨੂੰ ਭੁੱਲ ਜਾਓਗੇ ਤੇ ਸੂਬਾ ਸਿੰਘ ਨੂੰ ਯਾਦ ਰੱਖੋਗੇ। ਇਹੀ ਗੱਲ ਗੋਬਿੰਦ ਰਾਮ ਕਹਿੰਦਾ ਹੁੰਦਾ ਸੀ ਐਸਐਸਪੀ ਬਟਾਲਾ ਸਿੱਖਾਂ ਨੂੰ, ਉਹ ਸਿਖੜਿਓ, ਤੁਸੀਂ ਗੁਰੂ ਤੁਸੀਂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ ਤੇ ਗੋਬਿੰਦ ਰਾਮ ਨੂੰ ਯਾਦ ਰੱਖੋ। ਤੇ ਉਹਦਾ ਫਿੱਤੀ ਫਿੱਤੀ ਕਰ ਦਿੱਤਾ ਗਿਆ ਸੀ ਜਾ ਕੇ, ਤੁਹਾਨੂੰ ਪਤਾ ਹੋਏਗਾ ਪੀਏਪੀ ਜਲੰਧਰ ਦੇ ਵਿੱਚ, ਜਿੱਥੇ ਫੁੱਲ ਸਿਕਿਉਰਿਟੀ ਲੱਗੀ ਸੀ, ਚਾਰ ਚੁਫੇਰੇ ਸਿਕਿਉਰਿਟੀ, ਕੰਧਾਂ ਨਾਲ ਸਿਕਿਉਰਿਟੀ, ਕੰਧਾਂ ਉੱਤੇ ਸਿਕਿਉਰਿਟੀ, ਅਗਲੇ ਆਪਣਾ ਕਾਰਾ ਕਰਕੇ ਚਲੇ ਗਏ ਸੀ। ਤੇ ਉਹਦੇ ਜਿਹੜਾ ਹੈਗਾ ਸੀ ਕੂਲਰ ਵਿੱਚ ਬੰਬ ਲਾਇਆ ਸੀ ਤੇ ਬਲਾਸਟ ਕੀਤਾ ਸੀ ਤੇ ਐ ਫਿੱਤੀ ਫਿੱਤੀ ਹੋ ਗਿਆ ਸੀ। ਇਸੇ ਤਰ੍ਹਾਂ ਆਪਾਂ ਹੁਣ ਜੇ ਗੱਲ ਕਰ ਲਈਏ ਇਹਦੀ ਆਪਣੀ ਸੂਬਾ ਸਰਹੰਦ ਦੀ, ਇਹਨਾਂ ਬਾਰੇ ਚਰਚਾ ਇਹ ਹੈ ਵੀ ਮਹੀਨਾ ਕੁ ਪਹਿਲਾਂ ਇਹਨਾਂ ਦੀ ਆਪਸ ਵਿੱਚ ਤਤਕਾਰ ਪਹਿਲਾਂ ਵੀ ਹੋਈ ਸੀ।
ਹੂੰ
ਕਿਉਂ ਹੋਈ ਸੀ ਕਿ ਨਹੀਂ ਪਤਾ, ਲੇਕਿਨ ਕੁਝ ਲੋਕ ਕਹਿੰਦੇ ਆ ਵੀ ਇਹ ਲੋਕ ਮੋਬਾਈਲ ਵਰਤਦੇ ਸੀ ਤੇ ਸੰਨੀ ਕੋਲ ਕਿਤੇ ਮੋਬਾਈਲ ਲਾ ਕੇ ਵੀ ਵਰਤਦਾ ਹੋਣਾ। ਇਹਨਾਂ ਨੇ ਸੰਨੀ ਦੀ ਸ਼ਿਕਾਇਤ ਕੀਤੀ ਸੀ ਸੁਪਰਡੈਂਟ ਨੂੰ ਵੀ ਇਹਦੇ ਕੋਲ ਮੋਬਾਈਲ ਆ, ਮੋਬਾਈਲ ਵਰਤਦੇ ਸੀ। ਉਹਨੇ ਸੰਨੀ ਨੂੰ ਬੁਲਾ ਲਿਆ ਤੇ ਸੰਨੀ ਦੀ ਵੀ ਆਪਣੀ ਸਿੱਖੀ ਸੇਖ ਵੀ ਹੈਗੀ ਸੀ, ਉਹਨੇ ਸਿੱਧਾ ਹੀ ਕਹਿਤਾ ਵੀ ਇਹ ਪੁਲਿਸ ਵਾਲੇ ਮੇਰੇ ਕੋਲ ਬਾਰ-ਬਾਰ ਆਉਂਦੇ, ਸੰਨੀ ਇਹਨਾਂ ਦੇ ਖਿਲਾਫ ਮੋਬਾਈਲ ਨਾ ਵਰਤਿਆ ਕਰ, ਸਮਝ ਨਾ ਵਰਤਿਆ ਕਰ। ਉਹਨੂੰ ਗੁੱਸਾ ਸੀ ਇਸ ਗੱਲ ਦਾ, ਮੇਰੀ ਬਾਰ-ਬਾਰ ਸ਼ਿਕਾਇਤ ਕਰਦੇ ਆ। ਉਹਨੇ ਪਹਿਲਾਂ ਤੇ ਜਾ ਕੇ ਕਿਹਾ ਮੇਰੀ ਬੈਰਕ ਬਦਲ ਲਿਓ, ਬੈਰਕ ਤੇ ਬਦਲੀ ਨਾ ਉਹਦੀ। ਹੁਣ ਕੋਈ ਕਹਿੰਦਾ ਵੀ ਉਹਨੇ ਕੜੇ ਨਾਲ ਵਾਰ ਕੀਤਾ, ਕੋਈ ਕਹਿੰਦਾ ਉਹਨੇ ਰੋਡ ਨਾਲ ਵਾਰ ਕੀਤਾ, ਤੇ ਕੋਈ ਕਹਿੰਦਾ ਉਹਨੇ ਚਮਚਾ ਜਿਹੜਾ ਸੀ ਡੰਡੀ ਤਿੱਖੀ ਕਰਕੇ ਉਹਦਾ ਚਾਕੂ ਬਣਾ ਕੇ ਵਾਰ ਕੀਤਾ। ਇਹ ਕਿਵੇਂ ਕੀਤਾ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸੂਬਾ ਸਰਹੰਦ ਜਦੋਂ ਇਹ ਤਾਸ਼ ਖੇਡ ਰਹੇ ਸੀ ਤਿੰਨ ਜਾਣੇ, ਉਹਨੇ ਵਾਰ ਆ ਕੇ ਦੂਜਿਆਂ ਤੇ ਨਹੀਂ ਕੀਤਾ, ਨਾ ਇੰਦਰਜੀਤ ਤੇ ਕੀਤਾ ਤੇ ਨਾ ਬਕਾਇਦਾ ਤੇ ਗੁਰਬਚਨ ਮਾਣੋਚਾਲ ਤੇ ਕੀਤਾ। ਗੁਰਬਚਨ ਸਿੰਘ ਮਾਣੋਚਾਲ ਸਰਹਾਲੀ ਥਾਣੇ ਦੇ ਵਿੱਚ ਤਿੰਨ ਬੰਦੇ ਚੁੱਕ ਕੇ, ਬੱਚੇ ਚੁੱਕ ਕੇ ਇਹਨੇ ਜਿਹੜੇ ਸੀ ਕਤਲ ਕੀਤੇ ਸੀ, ਝੂਠਾ ਪੁਲਿਸ ਮੁਕਾਬਲਾ ਕੀਤਾ ਸੀਗਾ। ਇਹ ਕਦੋਂ ਦੀ ਗੱਲ ਆ? ਉੱਨੀ ਸੌ ਤਰਿਆਨਵੇਂ ਦੀ। ਤੇ ਸਜ਼ਾ ਕਦੋਂ ਹੁੰਦੀ ਆ ਇਹਨਾਂ ਨੂੰ? ਬਕਾਇਦਾ ਤੌਰ ਤੇ ਪਹਿਲੇ ਹਫ਼ਤੇ ਅਗਸਤ, ਜਦੋਂ ਪਹਿਲੇ ਹਫ਼ਤੇ ਅਗਸਤ ਦੀ ਸਜ਼ਾ ਹੁੰਦੀ ਇਹਨਾਂ ਨੂੰ, ਤੇ ਕਿੱਡੀ ਵੱਡੀ ਗੱਲ, ਤਰਿਆਸੀ ਸਾਲ ਦਾ ਸੂਬਾ ਸਿੰਘ ਸੀਗਾ ਤੇ ਮੇਰਾ ਖਿਆਲ ਪਝੱਤਰ ਸਾਲ ਕੇ ਕਿੰਨੀ ਸਾਲ ਦੀ ਗੁਰਬਚਨ ਸਿੰਘ ਮਾਣੋਚਾਲ ਦੀ ਉਮਰ ਹੈਗੀ ਸੀ, ਕਾਫੀ ਉਮਰ ਸੀ ਇਹਦੀ ਵੀ। ਇਹਨਾਂ ਨੂੰ ਸਜ਼ਾ ਹੁੰਦੀ ਤੇ ਭੁਪਿੰਦਰਜੀਤ ਸਿੰਘ ਕਹਿੰਦਾ ਜੀ ਜੋ ਕੀਤਾ ਸੀ ਕੌਮ ਦੇਸ਼ ਵਾਸਤੇ ਕੀਤਾ, ਆਪਣੇ ਵਾਸਤੇ ਨਹੀਂ ਕੀਤਾ, ਕਹਿੰਦਾ ਜੇਲ੍ਹ ਚੱਲ ਫਿਰ ਗੱਲ ਕਰਾਂਗੇ। ਉਮਰ ਕੈਦ ਸਜ਼ਾ ਹੋਈ ਇਹਨਾਂ ਨੂੰ। ਸੱਤ ਬੰਦੇ ਮਾਰੇ ਸੀ ਗੋਇੰਦਵਾਲ ਥਾਣੇ 'ਚ, ਵੈਰੋਵਾਲ ਥਾਣਾ ਤੇ ਸਰਹਾਲੀ ਥਾਣਾ ਆਉਂਦਾ ਸੀ ਗੋਇੰਦਵਾਲ ਜਿਹੜਾ ਸੀ ਸਬ ਡਿਵੀਜ਼ਨ ਦੇ ਵਿੱਚ। ਉੱਥੇ ਡੀਐਸਪੀ ਉਹਦੇ ਭੁਪਿੰਦਰਜੀਤ ਸਿੰਘ ਵਿਰਕ ਸੀਗਾ, ਜਿਹਦੀ ਅਗਵਾਈ ਹੇਠ ਮਾਰੇ ਗਈ ਸੀ। ਇੱਕ ਥਾਂ ਤੇ ਐਸਐਚਓ ਸੂਬਾ ਸਰਹੰਦ ਸੀ, ਦੂਜੇ ਪਾਸੇ ਗੁਰਬਚਨ ਸਿੰਘ ਮਾਣੋਚਾਲ ਸੀ। ਤੇ ਇਹ ਗੁਰਬਚਨ ਸਿੰਘ ਮਾਣੋਚਾਲ ਤੇ ਇੱਕ ਕੇਸ ਹੋਰ ਸੀਗਾ, ਅੰਮ੍ਰਿਤਸਰ ਤਰਨਤਾਰਨ ਸਿਟੀ ਇੰਚਾਰਜ ਸੀਗਾ, ਗੁਲਸ਼ਨ ਕੁਮਾਰ ਨਾਂ ਦਾ ਇੱਕ ਹਿੰਦੂ ਮੁੰਡਾ ਚੁੱਕਿਆ ਇਹਨੇ। ਇੱਕ ਮਹੀਨਾ ਇੰਟਰੋਗੇਟ ਕੀਤਾ, ਜਦੋਂ ਮਰਨ ਵਾਲਾ ਹੋ ਗਿਆ ਤੇ ਝੂਠਾ ਪੁਲਿਸ ਮੁਕਾਬਲਾ ਬਣਾਤਾ ਤੇ ਉਹਦਾ ਪਿਓ ਚਮਨ ਲਾਲ ਹੇਠਾਂ ਤੋਂ ਲੈ ਕੇ ਉੱਪਰ ਤੱਕ ਗਿਆ, ਕੋਈ ਇਨਸਾਫ ਨਹੀਂ ਮਿਲਿਆ। ਫਿਰ ਉਹਦੀ ਜਾਂਚ ਹੋਈ, ਜਾਂਚ ਹੋਣ ਤੋਂ ਬਾਅਦ ਸੀਬੀਆਈ ਨੂੰ ਜਾਂਚ ਗਈ, ਸੀਬੀਆਈ ਨੇ ਜਾਂਚ ਕੀਤੀ, ਦੋਸ਼ੀ ਠਹਿਰਾਇਆ, ਉਸ ਕੇਸ ਦੀ ਉਮਰ ਕੈਦ ਸਜ਼ਾ ਹੋਈ ਨੂੰ ਮਾਣੋਚਾਲ ਨੂੰ। ਇਸ ਤੇ ਜਿਹੜੇ ਤਿੰਨ ਬੰਦੇ ਮਾਰੇ ਨੇ, ਇੱਕ ਮੇਰੇ ਖਿਆਲ ਪੁਲਿਸ ਵਾਲਾ ਸੀ ਤੇ ਦੋ ਐਸਪੀ ਸੀ, ਇਹ ਮਾਰੇ ਸੀ। ਹੁਣ ਇਹਦੇ ਵਿੱਚ ਮਾਰਨ ਤੋਂ ਬਾਅਦ ਇਹਨੂੰ ਸਜ਼ਾ ਹੋ ਗਈ ਉਮਰ ਕੈਦ ਦੀ। ਵੇਖੋ ਕਿੱਡੀ ਵਿਡੰਬਣਾ ਸਾਡੀ ਹੈਗੀ ਹੈ। ਪਹਿਲੀ ਅਗਸਤ ਨੂੰ ਇਹ ਦੋਸ਼ੀ ਠਹਿਰਾਏ ਜਾਂਦੇ ਦੋ ਹਜ਼ਾਰ ਪੱਚੀ ਨੂੰ, ਪੰਜ ਅਗਸਤ ਨੂੰ ਸਜ਼ਾ ਸੁਣਾਈ ਜਾਂਦੀ ਹੈ ਤੇ ਪੰਜਾਂ ਹਫ਼ਤਿਆਂ ਬਾਅਦ ਸੂਬਾ ਸਰਹੰਦ ਨੂੰ ਜ਼ਮਾਨਤ ਮਿਲ ਜਾਂਦੀ। ਇਹ ਆ ਸਾਡਾ ਕਾਨੂੰਨ। ਤੁਹਾਡਾ ਬੇੜਾ ਠੱਲ ਜੇ ਆਮ ਬੰਦੇ ਨੂੰ ਜ਼ਬਾਨ ਦੇਣਗੇ ਦਸ ਵਾਰੀ ਸੋਚਦੇ ਹੋ, ਇੱਕ ਕਾਤਲ ਨੂੰ ਜ਼ਬਾਨ ਦੇਣੀ ਹੋ ਤੁਸੀਂ। ਹੁਣ ਸੂਬਾ ਸਰਹੰਦ ਨੇ ਵੈਸੇ ਬਾਹਰ ਆ ਜਾਣਾ ਸੀ। ਆਹ ਭਾਣਾ ਹੁਣ ਸਾਜ਼ਿਸ਼ ਆ, ਕੌਨਸਪੀਰੇਸੀ ਆ, ਇਹ ਤਾਂ ਬਾਅਦ ਚ ਪਤਾ ਲੱਗੂਗਾ ਵੀ ਅਟੈਕ ਸੂਬਾ ਸਰਹੰਦ ਤੇ ਕਿਉਂ ਕੀਤਾ ਗਿਆ। ਗੁਰਬਚਨ ਸਿੰਘ ਮਾਣੋਚਾਲ ਇਹ ਤੇ ਝੂਠੇ ਪੁਲਿਸ ਮੁਕਾਬਲਾ ਚ ਅੰਦਰ ਸੀਗੇ, ਤੇ ਜਿਹੜਾ ਬਕਾਇਦਾ ਤੌਰ ਤੇ ਇੰਦਰਜੀਤ ਦੋ ਹਜ਼ਾਰ ਸਤਾਰਾਂ ਦੇ ਡਰੱਗ ਰੈਕਟ ਦੇ ਕੇਸ ਅੰਦਰ ਜਿਹਦੇ ਘਰੋਂ ਚਾਰ ਕਿਲੋ ਹੈਰੋਇਨ ਫੜੀ ਗਈ ਸੀ, ਜਿਹਦੇ ਘਰੋਂ ਬਕਾਇਦਾ ਤੌਰ ਤੇ ਇੱਕ ਸਾਲਟ ਫੜੀ ਗਈ ਸੀ, ਪਿਸਤੌਲ ਫੜੇ ਗਏ ਸੀ, ਅਸਲਾ ਫੜਿਆ ਗਿਆ ਸੀਗਾ। ਮੈਨੂੰ ਇੱਕ ਪੁਰਾਣੀ ਗੱਲ ਯਾਦ ਆ ਗਈ, ਨਰੰਗ ਸਿੰਘ ਇੱਕ ਪੁਲਿਸ ਇੰਸਪੈਕਟਰ ਹੁੰਦਾ ਸੀਗਾ, ਵਿਜੀਲੈਂਸ ਨੇ ਉਹਨੂੰ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਬਟਾਲੇ ਤੋਂ ਚੁੱਕ ਲਿਆ।
ਹੂੰ
ਉਹਦੇ ਘਰ ਦੀ ਤਲਾਸ਼ੀ ਲਈ ਤੇ ਉਹਦੇ ਘਰੋਂ ਇੱਕ ਸਾਲਟ ਨਿਕਲੀ, ਕੁਝ ਗੋਲੀਆਂ ਨਿਕਲੀ, ਇੱਕ ਪਿਸਤੌਲ ਨਿਕਲਿਆ, ਕੱਟਾ ਨਿਕਲਿਆ। ਤੇ ਐਸਐਸਪੀ ਆਰਪੀਐਸ ਬਾਜਵਾ ਸੀ, ਉਹ ਕਹਿੰਦਾ ਜੀ ਇਹਦੇ ਘਰੋਂ ਅਸੀਂ ਆ ਕੁਝ ਫੜਿਆ। ਤੇ ਨਰੰਗ ਸਿੰਘ ਨੂੰ ਮੈਂ ਕਿਹਾ, ਨਰੰਗ ਸਿੰਘ ਇਹ ਤੇਰੇ ਕੋਲ ਘਰੋਂ ਸਮਾਨ ਫੜਿਆ ਗਿਆ? ਉਹਨੇ ਬੜੀ ਬੇਬਾਕੀ ਨਾਲ ਕਿਹਾ, ਕਹਿੰਦਾ ਪੱਟੀ ਸਾਹਿਬ ਇੰਨੇ ਕੁ ਹਥਿਆਰ ਤੇ ਹਰ ਪੁਲਿਸ ਅਫਸਰ ਦੇ ਘਰ ਪਏ ਨੇ, ਜਦੋਂ ਜਿੱਥੇ ਮਰਜ਼ੀ ਰੇਡ ਕਰ ਲਓ। ਇਹ ਸ਼ਬਦ ਸੀ ਉਹਦੇ। ਇੰਨਾ ਨਿਡਰ ਹੋ ਕੇ ਕੰਮ ਕਰਦੇ ਨੇ, ਪਤਾ ਹੀ ਕੋਈ ਨਹੀਂ ਵੀ ਸਾਡੇ ਤੇ ਕੀ ਭਾਣਾ ਵਰਤ ਜਾਣਾ। ਇੰਦਰਜੀਤ ਨੂੰ ਤੇ ਜਿਹੜਾ ਸੀ ਐਸਟੀਐਫ ਦੇ ਮੁਖੀ ਸੀਗੇ ਹਰਪ੍ਰੀਤ ਸਿੱਧੂ, ਉਹਨਾਂ ਫੜ ਲਿਆ। ਉਦੋਂ ਫੜ ਲਿਆ ਤੇ ਰਾਜਦੀਪ ਪਿੱਟਣ ਲੱਗ ਪਿਆ ਸੀ ਵੀ ਮੇਰੇ ਖਿਲਾਫ ਨੇ, ਮੈਨੂੰ ਮਰਵਾ ਦੇਣਗੇ, ਹਾਈ ਕੋਰਟ ਰਿਟ ਪਾਤੀ ਸੀ। ਤੇ ਜਿਹੜਾ ਜਿਹਦਾ ਕਮਾਊ ਪੁੱਤ ਸੀਗਾ ਕੈਪਟਨ ਅਮਰਿੰਦਰ ਸਿੰਘ ਦਾ, ਉਹਨੇ ਉਹਨੂੰ ਪ੍ਰਿੰਸੀਪਲ ਸੈਕਟਰੀ ਆਪਣਾ ਲਾ ਲਿਆ ਇੱਥੋਂ ਹਟਾ ਕੇ ਵੀ ਤੈਨੂੰ ਐਸਟੀਐਫ ਦਾ ਮੁਖੀ ਨਹੀਂ ਰਹਿਣ ਦੇਣਾ। ਇਹ ਆ ਸਾਡੀ ਕਰਤੂਤ ਲੀਡਰਾਂ ਦੀ, ਮੁੱਖ ਮੰਤਰੀ ਦੀ ਕਰਤੂਤ ਸਾਡੇ ਦੀ, ਵੀ ਜਿਹੜਾ ਬੰਦਾ ਕੰਮ ਕਰ ਰਿਹਾ ਵਾ ਉਹਨੂੰ ਹਟਾ ਦਿਓ ਉੱਥੋਂ। ਉਹ ਫਿਰ ਛੁੱਟੀ ਲੈ ਕੇ ਜਿਹੜਾ ਲੈ ਕੇ ਚਲੇ ਵਿਦੇਸ਼ ਚਲਾ ਗਿਆ, ਸੁਣੇ ਕਿ ਮੈਂ ਰਹਿਣੇ ਨਹੀਂ। ਹੁਣ ਬਕਾਇਦਾ ਤੌਰ ਤੇ ਇੰਦਰਜੀਤ, ਸੂਬਾ ਸਰਹੰਦ ਤੇ ਇੱਕ ਗੁਰਬਚਨ ਸਿੰਘ ਮਾਣੂਚਾ ਇੱਕੇ ਬੈਰਕ ਦੇ ਵਿੱਚ ਸੀਗੇ, ਜਿੱਥੇ ਉਹਨੇ ਆ ਕੇ ਸੂਬਾ ਸਰਹੰਦ ਦੀ ਉਮਰ ਤਿਰਾਸੀ ਸਾਲ ਦੀ ਆ,
ਹੂੰ
ਜਿਹਦੇ ਤੇ ਅਟੈਕ ਕੀਤਾ ਤੇ ਉਹਦੀ ਇੰਨੀਆਂ ਕੁ ਸੱਟਾਂ ਲੱਗ ਚੁੱਕੀਆਂ, ਕਹਿੰਦੇ ਜੀ ਉਹਦਾ ਬ੍ਰੇਨ ਜਿਹੜਾ ਵਾ ਉਹ ਕੰਮ ਕਰਨਾ ਬੰਦ ਕਰ ਗਿਆ। ਜੇ ਬ੍ਰੇਨ ਕੰਮ ਕਰਨਾ ਬੰਦ ਕਰ ਗਿਆ ਤੇ ਕਿੰਨਾ ਚਿਰ ਜੀਊਗਾ ਮੈਨੂੰ ਨਹੀਂ ਪਤਾ ਹੁਣ ਕਦੋਂ ਉਹਦੀ ਆ ਜਾਂਦੀ ਵੀ ਹੀ is dead, ਕਿਸੇ ਵੇਲੇ ਆ ਸਕਦਾ। ਜੇ ਕਹਿ ਦਈਏ ਸੋ ਤਾਂ ਸੂਬਾ ਸਰਹੰਦ ਸੰਦੀਪ ਸੰਨੀ ਨੇ ਕੋਈ ਅਤਕਥਨੀ ਨਹੀਂ ਹੋਊਗੀ ਤੇ ਜਿਹਨੇ ਇੰਨੇ ਇੰਨੇ ਪਾਪ ਕੀਤੇ ਲੋਕਾਂ ਨੇ, ਇਹਨਾਂ ਨੂੰ ਰਾਤ ਨੀਂਦ ਕਿਵੇਂ ਆਈ ਨਹੀਂ ਸੀ ਪਤਾ।
ਜੀ।
ਅੰਮ੍ਰਿਤਸਰ ਦੇ ਸਿਟੀ ਸੈਂਟਰ ਦੇ ਵਿੱਚ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ, ਕਰੋੜਾਂ ਰੁਪਏ ਦੀ, ਤੇ ਪਿੱਛੇ ਜੇ ਇਹਦੀ ਜਾਇਦਾਦ ਤੇ ਕਿਸੇ ਨੇ ਉਹ ਕਿਰਾਇਆ ਨਹੀਂ ਦਿੱਤਾ ਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਬੜਾ ਪਿੱਟਿਆ ਸੀ ਮੇਰੀ ਜਾਇਦਾਦ ਤੇ ਕਬਜ਼ਾ ਕਰ ਲਿਆ ਜੇ, ਕਿਸੇ ਪੁਲਿਸ ਪੱਤਰਕਾਰ ਨੇ ਖਬਰ ਨਹੀਂ ਲਾਈ ਵੀ ਇਹ ਬੰਦਾ ਇਦਾਂ ਦਾ, ਛੱਡੋ ਪਰਾਂ ਨੂੰ ਤੁਸੀਂ। ਇਸ ਕਰਕੇ ਇਹਨੂੰ ਜਿਹਨੂੰ ਪੰਜਾਂ ਪੰਜ ਤਰੀਕ ਨੂੰ ਸਜ਼ਾ ਹੁੰਦੀ ਹੈ ਤੇ ਪੰਜਾਂ ਹਫ਼ਤੇ ਜ਼ਮਾਨਤ ਮਿਲਦੀ, ਇੱਕ ਦਾ ਇਨਸਾਫ ਸਾਡਾ ਇਸ ਤਰ੍ਹਾਂ ਹੈਗਾ। ਕਾਤਲ ਨੇ ਭਾਈ ਚਾਰ ਬੰਦੇ ਮਾਰੇ ਨੇ, ਤੁਸੀਂ ਸੱਤ ਬੰਦੇ ਟੋਟਲ ਮਾਰੇ ਸੀ ਇੱਕ ਪੰਦਰਾਂ ਜੁਲਾਈ ਤੋਂ ਲੈ ਕੇ ਤੇ ਅਠਾਈ ਜੁਲਾਈ ਤੱਕ ਇਹਨਾਂ।
ਇਸੇ ਕਰਕੇ ਉਹਨੂੰ ਜ਼ਬਾਨ ਦੇਣੀ ਵੀ ਗਲਤ ਆ। ਜਿਹੜੀ ਇਹਨੇ ਹਮਲਾ ਕੀਤਾ ਕਿਸੇ ਸਾਜ਼ਿਸ਼ ਤਹਿਤ ਕੀਤਾ, ਕੀ ਕੀਤਾ, ਇਹ ਬਾਅਦ ਚ ਸਾਰਾ ਕੁਝ ਆਊਗਾ। ਪੁਲਿਸ ਨੇ ਤ੍ਰਿਪੜੀ ਥਾਣੇ ਜਿਹੜਾ ਪਟਿਆਲੇ ਦਾ ਉੱਥੇ ਪਰਚਾ ਦਰਜ ਕਰਕੇ ਉਹਦੀ ਗ੍ਰਿਫਤਾਰੀ ਪਾਤੀ ਹੈ। ਹੁਣ ਆਹ ਵੇਖੋ ਵੀ ਉਹ ਜਿਉਂਦਾ ਰਹਿੰਦਾ ਕਿ ਮਰਦਾ। ਜੇ ਕਿਤੇ ਉਹ ਮਰ ਗਿਆ ਤੇ ਕਤਲ ਦਾ ਮੁਕੱਦਮਾ ਇੱਕ ਹੋਰ ਦਰਜ ਸੰਨੀ ਤੇ ਕਰ ਦੇਣਗੇ ਪੁਲਿਸ ਵਾਲੇ।
ਜੀ।
ਪਰ ਅਫਸੋਸ ਆ ਵੀ ਇਹੋ ਜਿਹੇ ਜਲਾਦਾਂ ਨੂੰ ਜਿਹੜੇ ਖੁਦ ਕਹਿੰਦੇ ਮੈਂ ਸੂਬਾ ਸਰਹੰਦ, ਸੂਬਾ ਸਰਹੰਦ ਨੂੰ ਭੁੱਲ ਜਾਓਗੇ ਤੁਸੀਂ ਤੇ ਯਾਦ ਰੱਖੋਗੇ ਸੂਬਾ ਸਿੰਘ ਨੂੰ, ਸੂਬਾ ਸਿੰਘ ਨਹੀਂ ਤੂੰ ਸੂਬਾ ਮਲੇਸ਼ ਆ ਬਈ। ਇਸ ਕਰਕੇ ਇਹ ਜਿਹੜੀ ਸੂਬਾ ਸਰਹੰਦ ਸੀਗਾ ਉਹਦੇ ਤੇ ਇਸ ਵੇਲੇ ਜਿਹੜਾ ਹਮਲਾ ਹੋਇਆ ਉਹ ਇਸ ਵੇਲੇ ਹੁਣ ਹਸਪੀਟਲ ਦੇ ਵਿੱਚ ਆ, ਬ੍ਰੇਨ ਡੈਡ ਆ, ਜੇਰੇ ਇਲਾਜ ਆ। ਹੁਣ ਕੀ ਬਣਦਾ ਇਹ ਨਹੀਂ ਪਤਾ ਜੀ।
ਭੱਟੀ ਸਾਹਿਬ, ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਆਪਾਂ ਗੱਲ ਕਰਦੇ ਹਾਂ ਸੁਖਬੀਰ ਬਾਦਲ ਹੋਣਾ ਦੀ। ਆਪਾਂ ਵੀ ਵੀਡੀਓ ਦੇਖੇ, ਕਈ ਵਾਰੀ ਗੈਰ ਰਸਮੀ ਤੌਰ ਤੇ ਵੀ ਗੱਲ ਕੀਤੀ ਵੀ ਸੁਖਬੀਰ ਬਾਦਲ ਜਿਹੜੇ ਆ ਉਹ ਲੋਕਾਂ ਦੇ ਵਿੱਚ ਆ, ਲੋਕਾਂ ਦੀ ਮਦਦ ਕਰ ਰਹੇ ਆ। ਪਰ ਪੁਨਰ ਸੁਰਜੀਤ ਅਕਾਲੀ ਦਲ ਦੇ ਕੁਝ ਮੈਂਬਰ ਅੱਜ ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮ ਲਾਉਂਦੇ ਆ ਵੀ ਦਰਅਸਲ ਇਹ ਸਾਰੇ ਪੈਸੇ sgpc ਦੇ ਆ, sgpc ਸੇਵਾ ਕਰੇ ਸਾਨੂੰ ਕਹਿੰਦੇ ਕੋਈ ਇਤਰਾਜ਼ ਨਹੀਂ ਆ, ਪਰ ਸੁਖਬੀਰ ਬਾਦਲ ਦੇ ਹੱਥੀਂ ਇਹ ਸੇਵਾ ਕਿਉਂ ਕਰਵਾਈ ਜਾ ਰਹੀ ਹੈ, ਉਹਨਾਂ ਨੂੰ ਕਿਉਂ ਜਿਹੜਾ ਵਾ ਉਹ ਹਾਈਲਾਈਟ ਕੀਤਾ ਜਾ ਰਿਹਾ?
ਦੋ ਹਜ਼ਾਰ ਚਾਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਤਾਬਦੀ ਮਨਾਈ ਗਈ ਅੰਮ੍ਰਿਤਸਰ, ਜਿਹਨੂੰ ਅੱਜ ਕੱਲ੍ਹ ਕਹਿੰਦੇ ਆ ਵੀ ਭਾਈ ਗੁਰਦਾਸ ਐਵਨਿਊ ਐਵਨਿਊ ਕਹਿੰਦੇ ਉਹਨੂੰ।
ਹੂੰ।
ਉੱਥੇ ਬਕਾਇਦਾ ਤੇ ਖੁੱਲੀ ਗਰਾਊਂਡ ਦੇ ਵਿੱਚ ਇੱਕ ਪੰਡਾਲ ਲਾਇਆ ਚਾਰ ਦਿਨ ਵਾਸਤੇ ਵੀ ਇੱਥੇ ਅਸੀਂ ਸਮਾਗਮ ਕਰਨਾ। ਬਾਅਦ ਦੇ ਵਿੱਚ ਉਸ ਪੰਡਾਲ ਦੀ ਡੇਟ ਇੱਕ ਮਹੀਨਾ ਵਧਾ, ਜਿੱਥੇ ਕੋਈ ਸਮਾਗਮ ਨਹੀਂ ਬਾਅਦ ਚ, ਕੁਛ ਨਹੀਂ ਆ, ਖੁੱਲ੍ਹਾ ਲੱਗ ਰਿਹਾ ਟੈਂਟ ਉੱਥੇ। ਕਿਉਂ ਲੱਗਾ ਰਿਹਾ ਸਾਨੂੰ ਨਹੀਂ ਪਤਾ। ਇੱਕ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਮੈਨੂੰ ਗੱਲ ਕੀਤੀ, ਕਹਿੰਦਾ ਲੱਗਾ ਰਿਹਾ ਤੇ ਇੱਕ ਗੁਰਿੰਦਰ ਸਿੰਘ ਬਾਬਾ ਹੈਗੇ ਨੇ ਸਾਡੇ sgpc ਪਤਿਤ ਮੈਂਬਰ ਨੇ, ਉਹ ਦਾੜੀ ਬੰਨ੍ਹਦੇ ਵੀ ਆ, ਦਾੜੀ ਰੰਗਦੇ ਵੀ ਆ, ਤੇ ਜੋ ਕੁਛ ਉਹਨਾਂ ਦੇ ਹੋਟਲਾਂ ਚ ਹੁੰਦਾ ਵੀ ਸਭ ਨੂੰ ਪਤਾ ਉੱਥੇ। ਅੱਜ ਕੱਲ ਉਹ ਪਟਨਾ ਸਾਹਿਬ ਕਮੇਟੀ ਦੇ ਵੀ ਮੈਂਬਰ ਬਣਾ ਦਿੱਤੇ ਗਏ। ਤੁਹਾਡਾ ਬੇੜਾ ਠਿਲ ਜੇ, ਕੋਈ ਚਾਹੀਦਾ ਬੰਦਾ ਲੈ ਲਓ ਕਿਤੇ ਕਿਤੇ। ਉਹ ਬੜਾ ਅਮੀਰ ਸਿੱਖ ਆ, ਮਨਜੀਤ ਸਿੰਘ ਕਲਕੱਤਾ ਲੈ ਕੇ ਆਇਆ ਸੀ ਉਹਨੂੰ। ਤੇ ਮਨਜੀਤ ਸਿੰਘ ਕਲਕੱਤੇ ਦਾ ਫੰਡਾ ਇਹ ਹੁੰਦਾ ਸੀ, ਟਿਕਟ ਉਹਨੂੰ ਦਿਓ ਜਿਹੜਾ ਇਲੈਕਸ਼ਨ ਤੇ ਵੀ ਪੈਸਾ ਖਰਚ ਕਰੇ ਤੇ ਤੁਹਾਨੂੰ ਵੀ ਦੇਵੇ, ਜਿਹਦੇ ਕਰਕੇ ਉਹਨਾਂ ਨੇ ਭੱਠਾ ਬੈਠਾ ਕਰ ਲਿਆ ਤੇ ਗਾਂਹ ਬਹਿਣਾ।
ਉਹ ਪਤਿਤ ਸਿੱਖ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫੋਨ ਕੀਤਾ ਵੀ ਸਾਡਾ ਖਰਚਾ ਬੜਾ ਹੋ ਗਿਆ ਵਾ ਤੇ ਦਸ ਕੁ ਲੱਖ ਰੁਪਈਆ ਸਾਨੂੰ ਭੇਜ ਦਿਓ। ਕਹਿੰਦੇ ਠੀਕ ਹੈ ਜੀ, ਮੈਂ ਭੇਜ ਦਿੰਦਾ, ਜਿੱਥੋਂ ਐਡਰੈਸ ਦੇ ਦਿਓ ਭੇਜਣਾ। ਕਹਿੰਦੇ ਤੁਸੀਂ ਇੱਦਾਂ ਕਰੋ ਵੀ ਕੈਸ਼ ਹੀ ਮੇਰੀ ਕੋਠੀ ਪਹੁੰਚਾ ਦਿਓ। ਉਹ ਸਕੱਤਰ ਕਹਿੰਦਾ ਅਸੀਂ ਉਡੀਕਦੇ ਰਹੇ ਵੀ ਦਸ ਲੱਖ ਰੁਪਈਆ ਉਹ ਆਊਗਾ, ਟੈਂਟ ਵਾਲੇ ਨੂੰ ਦੇਖ ਕੇ ਛੁਟਕਾਰਾ ਹੋ ਜਾਊਗਾ, ਲੇਕਿਨ ਉਹ ਦਸ ਲੱਖ ਕਿੱਥੇ ਗਿਆ ਸਾਨੂੰ ਨਹੀਂ ਪਤਾ। ਜੇ ਇੱਥੋਂ ਤੱਕ ਆਪਾਂ ਸ਼੍ਰੋਮਣੀ ਕਮੇਟੀ ਦੀ ਲੁੱਟ ਕਰ ਸਕਦੇ ਹਾਂ ਤੇ ਫਿਰ ਆਹ ਤੇ ਬੜੀ ਮਾਮੂਲੀ ਗੱਲ ਆ। ਮਾਲ ਮਾਲਕਾਂ ਦਾ ਤੇ ਮਸ਼ਹੂਰੀ ਕੰਪਨੀ ਦੀ, ਪੈਸੇ ਸ਼੍ਰੋਮਣੀ ਕਮੇਟੀ ਦੇ ਤੇ ਨਾਮ
ਨਹੀਂ, ਪੈਸੇ ਸ਼੍ਰੋਮਣੀ ਕਮੇਟੀ ਦੇ ਕਿਉਂ? ਪੈਸੇ ਤੇ ਗੋਲਕ ਦੇ ਆ, ਪੈਸੇ ਤੇ ਸੰਗਤ ਦੇ ਆ।
ਤੇ ਸ਼੍ਰੋਮਣੀ ਕਮੇਟੀ ਕੋਲ ਹੋਣੀ ਕਿੱਥੋਂ ਹੋਣੇ? ਉਹ ਸਿੱਧੇ ਤੇ ਗੋਲਕ ਕੱਢੀ ਤੁਸੀਂ ਵਰਤ ਨਹੀਂ ਸਕਦੇ। ਪੈਸੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਗੋਲਕ ਚੋਂ ਆਏ ਨੇ ਤੇ ਨਾਮ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦਾ। ਇਹਦੇ ਤੇ ਅਸੀਂ ਪਹਿਲਾਂ ਵੀ ਗੱਲ ਕੀਤੀ, ਜਿੱਦਣ ਉਹਨਾਂ ਦੇ ਪੈਸੇ ਵੰਡੇ ਸੀ ਆਪਾਂ ਉਦਣ ਹੀ ਸ਼ੰਕਾ ਪ੍ਰਗਟ ਕਰਤੀ ਸੀ ਵੀ ਇਹ ਮਾਇਆ ਜਿਹੜੀ ਆ ਇਹ ਗੁਰੂ ਦੀ ਗੋਲਕ ਦੀ ਆ, ਸੁਖਬੀਰ ਸਿੰਘ ਬਾਦਲ ਦੇ ਆਪਣੇ ਘਰੋਂ ਨਹੀਂ ਲਾਈ ਇਹਦੇ ਚ ਕੋਈ ਵੀ। ਨਾਲ ਆਪਾਂ ਇਹ ਵੀ ਗੱਲ ਕੀਤੀ ਸੀ ਵੀ ਸ਼੍ਰੋਮਣੀ ਕਮੇਟੀ ਚੁੱਕ ਕਿਉਂ ਜਿਹੜਾ ਇਹਨਾਂ ਨੇ ਆਪਣੇ ਮੁਲਾਜ਼ਮਾਂ ਕੋਲੋਂ ਦੋ ਕਰੋੜ ਤੇ ਵੀਹ ਲੱਖ ਰੁਪਇਆ ਇਕੱਠਾ ਕੀਤਾ, ਜ਼ਿਆਦਾ ਇਕੱਠਾ ਕੀਤਾ ਹੋਇਆ। ਕਿਉਂ? ਇਹਨਾਂ ਨੇ ਇੱਕ ਇੱਕ ਦਿਨ ਦੇ ਪੈਸੇ ਕੱਟੇ। ਜਿਹਦੀ ਸੱਠ ਹਜ਼ਾਰ ਰੁਪਇਆ ਤਨਖਾਹ, ਤੁਸੀਂ ਕਿੰਨੇ ਪੈਸੇ ਬਣਦੇ ਲਾ ਲਓ, ਜਾਂਦਾ ਦੋ ਹਜ਼ਾਰ ਬਣ ਗਿਆ।
ਦੋ ਹਜ਼ਾਰ
ਜਿਹਦੀ ਲੱਖ ਰੁਪਇਆ ਤਨਖਾਹ ਵਾ ਉਹਦੇ ਕਿੰਨੇ ਬਣ ਗਏ ਇੱਕ ਦਿਨ ਦੇ?
ਤੇਤੀ ਸੌ ਰੁਪਏ।
ਤੇਤੀ ਸੌ ਰੁਪਇਆ ਬਣ ਗਿਆ। ਚਲੋ ਘੱਟੋ ਘੱਟ ਵੀਹ ਹਜ਼ਾਰ ਤਨਖਾਹ ਹੈਗੀ ਨਾ, ਪੰਦਰਾਂ ਹੀ ਲਾ ਲਓ ਤੁਸੀਂ। ਜਿਹਦੀ ਪੰਦਰਾਂ ਸੌ ਰੁਪਈਆ ਤਾਂ ਉਹਦੀ ਵੀ ਸਾਢੇ ਦਸ ਸੌ ਤੋਂ ਘੱਟੇ ਹੀ ਹੈ ਨਾ ਤੁਸੀਂ, ਪੰਦਰਾਂ ਜਿਹਦੀ ਹੈਗੀ ਆ। ਐਵਰੇਜ ਤੁਸੀਂ ਲਾ ਲਓ ਹਜ਼ਾਰ ਰੁਪਈਆ ਤੇ ਦੋ ਕਰੋੜ ਤੇ ਵੀਹ ਲੱਖ ਤੁਸੀਂ ਇਕੱਠੇ ਕੀਤੇ ਹੁਣ ਤੱਕ, ਦੱਸੋ ਵਰਤੇ ਕਿੱਥੇ, ਵਰਤੇ ਕਿੱਥੇ ਤੁਸੀਂ? ਸੁਖਬੀਰ ਸਿੰਘ ਬਾਦਲ ਜਿਹੜੇ ਪੈਸੇ ਵੰਡ ਰਿਹਾ ਸੀ ਉਹ ਆਪਣੀ ਜੇਬ ਚੋਂ ਨਾ ਉਹਨਾਂ ਨੇ ਪਿਓ ਪੁੱਤਾਂ ਨੇ ਕਿ ਜੇਬ 'ਚ ਜੂੰ ਕੱਢੀ ਆ ਤੇ ਨਾ ਗਾਂਹ ਕੱਢਣੀ ਆ। ਇਹਨਾਂ ਬਾਰੇ ਤੇ ਇਹ ਵੀ ਕਿਹਾ ਜਾਂਦਾ ਵੀ ਜਦੋਂ ਇਹ ਦਰਬਾਰ ਸਾਹਿਬ ਜਾਂਦੇ ਨੇ ਨਾ, ਮੱਥਾ ਟੇਕਣ ਗਿਆ ਆਪਣੇ ਨਾਲ ਦੇ ਗਨਮੈਨ ਨੂੰ ਕਹਿੰਦੇ ਸਰਦਾਰ ਜੀ ਰੁਪਈਆ ਸੌ ਦੇ ਮੱਥਾ ਟੇਕ ਲਈਏ, ਮੇਰੇ ਕੋਲ ਤੇ ਪਰਸ ਹੀ ਨਹੀਂ ਹੈ। ਇਹ ਹਾਲਾਤ। ਤੇ ਅੱਜ ਕੱਲ੍ਹ ਬਿੱਲੀ ਥੱਲਿਓਂ ਬਾਹਰ ਆ ਗਈ। ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇੰਨੀ ਗੱਲ ਕਹਿ ਦਿੱਤੀ ਵੀ ਅਸੀਂ ਪੰਜਾਹ ਕਰੋੜ ਰੁਪਈਆ ਇੱਥੇ ਖਰਚ ਕਰਾਂਗੇ, ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਇੱਕ ਮਤਾ ਪਾ ਕੇ ਕਹਿ ਦਿੱਤਾ ਗਿਆ ਵੀ ਭਾਈ ਇਹ ਸਕੱਤਰ ਨੂੰ ਅਸੀਂ ਮਤਾ ਦੇ ਦਿੱਤਾ ਵਾ, ਇਹ ਮਤਾ ਨੰਬਰ ਖੁੱਲ੍ਹਾ ਮਤਾ ਕਰਾਇਆ ਉੱਨੀ ਸੌ ਤਰਵੰਜਾ ਦਾ ਮਤਾ ਹੈਗਾ।
ਹੂੰ।
ਹੋਣਾ ਤੇ ਚਾਹੀਦਾ ਸੀਗਾ ਕਿ ਕਿੰਨੇ ਦਾ ਸਮਾਨ ਖਰੀਦਣਾ, ਕਿੰਨੇ ਪੈਸੇ ਵੰਡਣੇ ਆ, ਕੀ ਕਰਨਾ, ਉਹ ਸਾਰੇ ਸਕੱਤਰ ਨੂੰ ਦਿੱਤੇ ਜਾਂਦੇ। ਲੇਕਿਨ ਕਿਹਾ ਗਿਆ ਵੀ ਸਕੱਤਰ ਨੂੰ ਖੁੱਲੀਆਂ ਪਾਵਰਾਂ, ਇਹਦਾ ਮਤਲਬ ਉਹਦੀ ਦੁਰਵਰਤੋਂ ਕਰਨ ਦੀ ਤਿਆਰੀ। ਮੁਲਾਜ਼ਮ ਦੀ ਵਿਚਾਰੇ ਦੀ ਕੀ ਹੈ, ਅਸੀਂ ਦਬਕਾ ਮਾਰੋ ਜੋ ਮਰਜ਼ੀ ਕਰਾ ਲਓ ਉਹਦੇ ਕੋਲ। ਇਹ ਬਕਾਇਦਾ ਤੌਰ ਤੇ ਬੀਬੀ ਪਰਮਜੀਤ ਕੌਰ ਲਾਂਡਰਾ ਨੇ, ਚੰਗਾਲ ਸਾਹਿਬ ਨੇ ਤੇ ਬੈਨੀਵਾਲ ਸਾਹਿਬ ਨੇ ਬਕਾਇਦਾ ਤੌਰ ਤੇ ਦੋਸ਼ ਲਾਏ ਨੇ ਅੱਜ, ਦੋਸ਼ ਵੀ ਗੁਰੂ ਦੀ ਗੋਲਕ ਦੀ ਜਿਹੜੀ ਆ ਦੁਰਵਰਤੋਂ ਹੋ ਰਹੀ ਹੈ। ਨਾਨਕਾਣਾ ਸਾਹਿਬ ਦਾ ਕਹਿੰਦੇ, ਮੈਂ ਨਹੀਂ ਕਹਿ ਰਿਹਾ, ਬੀਬੀ ਪਰਮਜੀਤ ਕੌਰ ਲਾਂਡਰਾ ਕਹਿੰਦੀ ਨਾਨਕਾਣਾ ਸਾਹਿਬ ਗੁਰਦੁਆਰਾ ਜਿਹੜਾ ਵਾ ਉਹਦੇ ਮੈਨੇਜਰ ਨੇ ਇੱਕ ਪੱਤਰ ਲਿਖਿਆ ਵੀ ਸਾਨੂੰ ਇਹ ਦੱਸ ਦਿਓ ਵੀ ਜਿਹੜੀ ਤੁਸੀਂ ਗੱਲ ਕੀਤੀ ਵੀ ਹਰ ਪੀੜਤਾਂ ਨੂੰ ਬਕਾਇਦਾ ਤੌਰ ਤੇ ਡੀਜ਼ਲ ਦੇਣਾ, ਸਾਡੇ ਕੋਲ ਪਾਵਰ ਹੈਗੀ ਕਿ ਨਹੀਂ ਹੈਗੀ। ਚਿੱਠੀ ਦਾ ਜਵਾਬ ਜਾਂਦਾ ਉਹਨਾਂ ਨੂੰ, ਛੇ ਤਰੀਕ ਨੂੰ ਚਿੱਠੀ ਲਿਖਦੇ ਹੋ, ਨੌ ਨੂੰ ਜਵਾਬ ਚਲੇ ਜਾਂਦਾ ਵਾ ਮੀਤ ਸਕੱਤਰ ਦੇ ਦਸਤਖਤਾਂ ਹੇਠ ਵੀ ਤੁਸੀਂ ਤਿੰਨ ਹਜ਼ਾਰ ਲੀਟਰ ਜਿਹੜਾ ਉਹ ਡੀਜ਼ਲ ਖਰੀਦ ਸਕ ਖਰੀਦ ਸਕਦੇ ਹੋ ਤੁਸੀਂ। ਚਾਹੀਦਾ ਇਹ ਸੀਗਾ ਵੀ ਉੱਥੇ ਬਕਾਇਦਾ ਤੌਰ ਤੇ ਲੋਕਲ ਜਿਹੜੇ ਮੈਂਬਰ ਉਹਨਾਂ ਦੀ ਡਿਊਟੀ ਲੱਗਦੀ ਵੀ ਤੁਸੀਂ ਨਾਲ ਜਾਓ ਜੀ ਮੈਂਬਰ ਸਾਹਿਬ, ਤੁਹਾਡੀ ਨਿਗਰਾਨੀ ਹੇਠ ਕੰਮ ਚੱਲੂਗਾ ਤੇ ਇਹ ਹਰ ਪੀੜਤ ਨੂੰ ਆਪਾਂ ਉਹਨਾਂ ਦੇ ਤੇਲ ਦੇ ਤੇਲ ਦੇਣਾ ਉਹਨਾਂ ਨੂੰ। ਉੱਥੇ ਕੌਣ ਆਇਆ? ਅਕਾਲੀ ਦਲ ਬਾਦਲ ਦਾ ਹਲਕਾ ਇੰਚਾਰਜ, ਕੋਈ ਮੈਂਬਰ ਨਹੀਂ ਹੈਗਾ। ਹੁਣ ਦੋਸ਼ ਤੇ ਇਹ ਵੀ ਹੈ ਵੀ ਉਹ ਆਪਣੇ ਟਰੈਕਟਰਾਂ 'ਚ ਡੀਜ਼ਲ ਦੇ ਪਾ ਕੇ ਲੈ ਗਏ ਨੇ। ਅਸੀਂ ਨਹੀਂ ਕਹਿੰਦੇ, ਉਹ ਦੋਸ਼ ਉਹਨਾਂ ਲਾਇਆ, ਅਸੀਂ ਨਹੀਂ ਕਹਿੰਦੇ। ਇਸ ਕਰਕੇ ਦੁਰਵਰਤੋਂ ਤੋਂ ਸ਼ੁਰੂ ਹੋ ਗਈ sgpc ਦੇ ਮਾਇਆ ਦੀ। ਜਿਹੜੇ ਸੁਖਬੀਰ ਸਿੰਘ ਬਾਦਲ ਨੇ ਪੈਸੇ ਵਰਤੇ ਆ ਵੰਡੇ, ਉਹ ਕਿੱਥੋਂ ਕਿਹੜੀ ਬੈਂਕ 'ਚ ਕਢਾ ਕੇ ਲਿਆ ਸੀ? ਕਿੱਥੋਂ ਜੇ ਬੈਂਕ 'ਚ ਕਢਾਇਆ ਤਾਂ ਕੋਈ ਨੋਟਿਸ ਸਲਿੱਪ ਲੱਗੀ ਹੋਣੀ ਚਾਹੀਦੀ ਕੋਈ ਨਾ ਕੋਈ, ਕਿੱਥੇ ਲੱਗੀ ਸੀ? ਇਸ ਕਰਕੇ ਗੁਰੂ ਦੀ ਗੋਲਕ ਤੇ ਸ਼੍ਰੋਮਣੀ ਕਮੇਟੀ ਦੀ ਦੁਰਵਰਤੋਂ ਜਿਹੜੀ ਆ ਉਹ ਵੱਡੀ ਪੱਧਰ ਤੇ ਹੋ ਰਹੀ ਆ। ਮੈਂਬਰਾਂ ਨੇ ਇਲਜ਼ਾਮ ਲਾਏ ਸੀ, ਮੈਂਬਰਾਂ ਦੀ ਗੱਲ ਕਰਦੇ। ਇਹਦੇ ਵਿੱਚ ਇੱਕ ਪਾਸੇ ਉਹ ਕਹਿੰਦੇ ਮੈਂਬਰ ਬੀਬੀ ਲਾਂਡਰਾ ਕਹਿੰਦੀ ਵੀ ਬਾਦਲ ਗਰੁੱਪ ਕਹਿੰਦਾ ਵੀ ਸਾਡੀ sgpc 'ਚ ਕਿਸੇ ਪ੍ਰਕਾਰ ਦੀ ਕੋਈ ਦਖਲ ਅੰਦਾਜ਼ੀ ਨਹੀਂ, ਤੇ ਇਹ ਦਖਲ ਅੰਦਾਜ਼ੀ ਨੂੰ ਘੱਟ ਵੀ ਕੀ ਹੈ ਸਾਨੂੰ ਦੱਸ ਦਿਓ। ਇਸ ਕਰਕੇ ਉਹਨਾਂ ਨੇ ਕਿਹਾ ਵੀ ਆਹ ਜਿਹੜੇ ਬਕਾਇਦਾ ਤੌਰ ਤੇ ਸਾਡੇ ਹੜ੍ਹ ਪ੍ਰਭਾਵਿਤ ਏਰੀਆ ਨਾ, ਜਿਹੜੀਆਂ ਸਾਡੀਆਂ ਡਿਊਟੀਆਂ ਲੱਗੀਆਂ, ਜੋ ਅਸੀਂ ਕਰਨਾ ਉਹਨਾਂ ਦੀ ਥੋੜੀ ਸੇਵਾ ਸੰਭਾਲ ਕਰ ਲਈਏ, ਉਸ ਤੋਂ ਬਾਅਦ ਅਸੀਂ ਇੱਕ ਵੱਡੇ ਪੱਧਰ ਤੇ ਮੁਹਿੰਮ ਛੇੜਾਂਗੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਮੀਡੀਏਟਲੀ ਚੋਣਾਂ ਕਰਾਈਆਂ ਜਾਣ, ਸੁਧਾਰ ਲਹਿਰ ਦੂਸਰੀ ਸ਼ੁਰੂ ਕੀਤੀ ਜਾਊਗੀ। ਮੈਂ ਕਹਿੰਦੀ ਤੀਸਰੀ ਹੋ ਜਾਣੀ ਹੈ ਜੀ ਇਹ।
ਇੱਕ ਵਾਰੀ ਪਰਮਜੀਤ ਸਰਨੇ ਤੇ ਟੌਹੜੇ ਦੇ ਵੀ ਸ਼ੁਰੂ ਕੀਤੀ ਸੀ ਦੋ ਹਜ਼ਾਰ ਮੇਰੇ ਖਿਆਲ ਸੰਨ ਦੋ ਹਜ਼ਾਰ ਸੰਨ ਦੇ ਕਰੀਬ ਸੀ, ਸ਼ਾਇਦ ਦੋ ਹਜ਼ਾਰ ਇੱਕ ਦੇ ਕਰੀਬ ਸੀ, ਇੱਥੇ ਕੀਤੀ ਸ਼ੁਰੂ ਉਹਨਾਂ ਨੇ, ਉਹਨਾਂ ਵੀ ਸ਼ੁਰੂ ਕੀਤੀ ਸੀ, ਲੇਕਿਨ ਉਹ ਫੱਕ ਹੋ ਗਈ ਸੀ। ਕਿਉਂ ਫੱਕ ਹੋਈ ਸੀ? ਮੈਂ ਕਿਹਾ ਸੀ ਵੀ ਜਿਹੜੀ ਸੁਧਾਰ ਲਹਿਰ ਵਾਲੇ ਸੀ ਉਹ ਤੇ ਗੁਰਦੁਆਰਿਆਂ ਦੀ ਪਰਕਰਮਾ ਸੌ ਜਾਂਦੇ ਸੀ, ਬਗੀਚਿਆਂ 'ਚ ਸੌ ਜਾਂਦੇ ਸੀਗੇ, ਉੱਥੋਂ ਉੱਠ ਕੇ ਫਿਰ ਕੰਮ ਕਰਨਾ ਪੈਂਦਾ ਅਗਲੇ ਦਿਨ। ਤੇ ਸਾਡੇ ਤੇ ਜਿਹੜੇ ਸੁਧਾਰ ਲਹਿਰ ਵਾਲੇ ਏਸੀ ਕਮਰਿਆਂ 'ਚ ਰਹਿੰਦੇ ਆ ਤੇ ਏਸੀ ਗੱਡੀਆਂ 'ਚ ਰਹਿੰਦੇ, ਸੁਧਾਰ ਲਹਿਰ ਕਿੱਥੋਂ ਕਰ ਲੈਣਗੇ? ਤੇ ਗੱਲ ਉਹੀ ਸੀ, ਉਹ ਠੁੱਸ ਹੋ ਗਈ ਸੀ। ਹੁਣ ਇਹਨਾਂ ਵੀ ਕਿਹਾ ਵੀ ਅਸੀਂ ਦੂਸਰੀ, ਮੈਂ ਕਿਹਾ ਤੀਸਰੀ ਸੁਧਾਰ ਲਹਿਰ ਸ਼ੁਰੂ ਕਰਨੀ ਆ, ਸੋਚ ਸਮਝ ਕੇ ਕਰਿਓ ਜਰੀ, ਇਹ ਨਾ ਹੋਵੇ ਠੁੱਸ ਹੋ ਜੇ। ਜੀ।
ਭੱਟ ਸਾਹਿਬ, ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਆ, ਉਹਨਾਂ ਦੇ ਜਿਹੜੇ ਐਮ ਐਲ ਏ ਆ ਉਹਨਾਂ ਤੇ ਵੀ ਕਈ ਕਿਸਮ ਦੇ ਇਲਜ਼ਾਮ ਲੱਗਦੇ ਆ। ਹੁਣ ਫੇਰ ਇੱਕ ਵਾਰੀ ਸਰਬਜੀਤ ਕੌਰ ਮਾਣੂਕੇ ਹੁਣਾਂ ਦੇ ਜਿਹੜੇ ਹਸਬੈਂਡ ਆ ਉਹਨਾਂ ਦੇ ਉੱਤੇ ਇਹ ਦੋਸ਼ ਲਾਏ ਗਏ ਆ ਵੀ ਉਹ ਦਖਲ ਬਹੁਤ ਦਿੰਦੇ ਆ ਤੇ ਆਪਣੀ ਮਨਮਰਜ਼ੀਆਂ ਨਾਲ ਕੰਮ ਕਰਵਾਉਂਦੇ ਆ। ਐਮ ਐਲ ਏ ਆ ਜਗਰਾਉਂ ਤੋਂ ਸਰਬਜੀਤ ਕੌਰ ਮਾਣੂਕੇ।
ਸਾਜਨ ਮਲਹੋਤਰਾ ਨਾਂ ਦਾ ਇੱਕ ਵਿਅਕਤੀ ਜਗਰਾਉਂ ਦੇ ਐਸਐਮਓ ਕੋਲੇ ਜਾਂਦਾ, ਉਹਨੂੰ ਕਹਿੰਦਾ ਜੀ ਇਹ ਡੋਪ ਟੈਸਟ ਕਰ ਦਿਓ ਤੇ ਇਹ ਨੈਗੇਟਿਵ ਰਿਪੋਰਟ ਦਿਓ। ਉਹ ਕਹਿੰਦੇ ਕਿ ਤਾਂ ਸੰਭਵ ਹੋ ਸਕਦਾ ਯਾਰ, ਜੋ ਰਿਪੋਰਟ ਉਹ ਦੇ ਦਿਆਂਗੇ। ਉਹਨੂੰ ਧਮਕਾਉਂਦਾ ਬਕਾਇਦਾ ਤੌਰ। ਜਦੋਂ ਉਹਨੂੰ ਧਮਕਾਉਂਦਾ ਤੇ ਫਿਰ ਨੈਚੁਰਲੀ ਤੁਹਾਨੂੰ ਇਸ ਗੱਲ ਦਾ ਪਤਾ ਹੀ, ਅਗਲੇ ਨੂੰ ਗੁੱਸਾ ਤਾਂ ਆਉਂਦਾ ਹੀ ਹੈ। ਅਠਾਈ ਅੱਠ ਨੂੰ ਬਕਾਇਦਾ ਤੌਰ ਤੇ ਉਹ ਐਸਐਮਓ ਸਿਵਲ ਸਰਜਨ ਨੂੰ ਕਹਿੰਦਾ ਜੀ ਫਲਾਣਾ ਬੰਦਾ ਆਇਆ ਸੀ, ਮੈਨੂੰ ਧਮਕਾ ਕੇ ਗਿਆ, ਮੈਨੂੰ ਡਰਾ ਕੇ ਗਿਆ, ਤੇ ਉਹਦੀ ਕਾਪੀ ਐਸਐਸਪੀ ਨੂੰ ਭੇਜ ਦਿੰਦਾ ਤੇ ਨਾਲ ਬਕਾਇਦਾ ਤੌਰ ਤੇ ਇਹਨੂੰ ਆਪਣੇ ਨੂੰ ਸਿਵਲ ਸਰਜਨ ਨੂੰ ਜੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੀਹ ਤਰੀਕ ਨੂੰ ਉਹੀ ਵਿਅਕਤੀ ਉਹ ਡਾਕਟਰ ਦੀ ਸ਼ਿਕਾਇਤ ਕਰਦਾ ਤੇ ਉਹਦੇ ਤੇ ਬਾਰਾਂ ਤਰੀਕ ਨੂੰ ਬੁਲਾ ਲਿਆ ਜਾਂਦਾ। ਹੁਣ ਉਹਨੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ ਤੇ ਕਾਪੀ ਉਹਦੀ ਸਿਵਲ ਸਰਜਨ ਨੂੰ ਵੀ ਕੱਢ ਦਿੱਤੀ ਹੈ ਤੇ ਕਾਪੀ ਉਹਦੀ ਐਸਐਸਪੀ ਨੂੰ ਕੱਢ ਦਿੱਤੀ ਵੀ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਤੇ ਸਾਨੂੰ ਇੱਕ ਗਾਈਡਲਾਈਨ ਦਿੱਤੀ ਜਾਵੇ ਅਸੀਂ ਕਿਸ ਕਿਸ ਤਰ੍ਹਾਂ ਦਾ ਕੰਮ ਕਰੀਏ, ਕੀ ਗਲਤ ਕੰਮ ਕਰੀਏ। ਪੰਜਾਬ ਸਰਕਾਰ ਤੇ ਕਹਿੰਦੀ ਗਲਤ ਕੰਮ ਕਰਨਾ ਨਹੀਂ। ਇਸ ਕਰਕੇ ਬੀਬੀ ਸਰਬਜੀਤ ਕੌਰ ਲਾਂਡਰੂ ਲਾਂਡਰਾ ਸੌਰੀ ਜਿਹੜੀ ਬੀਬੀ ਸਰਬਜੀਤ ਮਾਣੂਕੇ ਆ, ਉਹ ਪਹਿਲਾਂ ਵੀ ਚਰਚਾ ਚ ਰਹਿੰਦੀ ਹੈ, ਇੱਕ ਵਾਰੀ ਫਿਰ ਚਰਚਾ ਚ ਆਏਗੀ।
ਮਾਣੂਕੇ
ਕਿਉਂ ਕਿਹਾ ਜਾਂਦਾ ਵੀ ਉਹਦੇ ਪਤੀ ਨੇ ਬਕਾਇਦਾ ਤੌਰ ਤੇ ਨਾਲ ਧਮਕੀ ਦਿੱਤੀ ਹੈ ਵੀ ਭਾਈ ਜੇ ਤੁਸੀਂ ਮੇਰੇ ਆਖੇ ਨਾ ਲੱਗੇ ਤੇ ਮੈਂ ਤੁਹਾਡੇ ਨਾਲ ਸਖਤੀ ਨਾਲ ਪੇਸ਼ ਆਊਂਗਾ। ਇਹਨਾਂ ਲੋਕਾਂ ਦੀ ਅਕਲ ਕਿੱਥੇ ਕਾਚਲ ਚਲੀ ਗਈ ਹੈ। ਇਹ ਪੜ੍ਹੇ ਲਿਖੇ ਬੰਦੇ ਨੇ, ਸ਼ਾਇਦ ਪ੍ਰੋਫੈਸਰ ਆਓ, ਸਧਾਰਨ ਵਿਅਕਤੀ ਨਹੀਂ, ਆਪ ਪ੍ਰਿੰਸੀਪਲ ਬੀਬੀ।
ਜੀ। ਹਾਂਜੀ ਹਾਂਜੀ
ਜੇ ਇਹਨਾਂ ਨੂੰ ਅਕਲ ਨਹੀਂ ਤੇ ਬਾਕੀ ਨੂੰ ਅਕਲ ਆਪਾਂ ਕੀ ਦੇ ਸਕਦੇ, ਕੀ ਕੀ ਅਕਲ ਕਿਸ ਨੂੰ ਆਊਗੀ? ਜੀ
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।